ਸ਼੍ਰੀ ਸ਼ਲਿਗ ਰਾਮ ਜੈਨ ਪਬਲਿਕ ਸੀਨੀਅਰ ਸੈਕੰਡਰੀ ਸਕੂਲ, ਬਹਾਦਰ ਕੇ ਰੋਡ, ਦਾਣਾ ਮੰਡੀ, ਲੁਧਿਆਣਾ ਵਿਖੇ 75ਵਾਂ ਗਣਤੰਤਰ ਦਿਵਸ ਸਮਾਰੋਹ ਬੜੀ ਖੁਸ਼ੀ ਤੇ ਉਤਸ਼ਾਹ ਦੇ ਨਾਲ ਮਨਾਇਆ ਗਿਆ। ਮੁੱਖ ਮਹਿਮਾਨ ਤੌਰ ਤੇ ਚੇਅਰਮੈਨ ਅਨੂਪ ਜੈਨ ਵੱਲੋਂ ਤਿਰੰਗਾ ਝੰਡਾ ਲਹਿਰਾਇਆ ਗਿਆ ਅਤੇ ਸਭ ਨੇ ਮਿਲ ਕੇ ਰਾਸ਼ਟਰੀ ਗਾਨ ਗਾਇਆ। ਇਸ ਦੌਰਾਨ ਸਕੂਲ ਬੈਂਡ ਦੀ ਧੁਨ ਤੇ ਪਰੇਡ ਕੱਢੀ ਗਈ ਤੇ ਤਿਰੰਗੇ ਗੁਬਾਰੇ ਆਸਮਾਨ ਵਿੱਚ ਛੱਡੇ ਗਏ। ਵਿਦਿਆਰਥੀਆਂ ਦੁਆਰਾ ਦੇਸ਼ ਭਗਤੀ ਤੇ ਆਧਾਰਿਤ ਪ੍ਰੋਗਰਾਮ ਪੇਸ਼ ਕੀਤਾ ਗਿਆ, ਜਿਸ ਵਿੱਚ ਭਾਸ਼ਣ, ਗੀਤ ਤੇ ਨਾਚ ਪੇਸ਼ ਕੀਤੇ ਗਏ। ਸੰਯੁਕਤ ਸਕੱਤਰ ਵਿਸ਼ਾਲ ਜੈਨ ਨੇ ਗਣਤੰਤਰ ਦਿਵਸ ਦੀ ਵਧਾਈ ਦਿੰਦੇ ਹੋਏ ਕਿਹਾ ਕਿ ਇਸ ਵਾਰ ਛੱਬੀ ਜਨਵਰੀ ਤੇ ਸਾਡਾ ਭਾਰਤ ਦੇਸ਼ ਵਿਕਸਿਤ ਰਾਸ਼ਟਰ ਬਣਨ ਲਈ ਅੱਗੇ ਵਧ ਰਿਹਾ ਹੈ। ਡਾਇਰੈਕਟਰ ਸੁਨੀਤਾ ਸ਼ਰਮਾ ਨੇ ਆਏ ਹੋਏ ਮਹਿਮਾਨਾਂ ਦਾ ਸਵਾਗਤ ਕੀਤਾ। ਪ੍ਰਿੰਸੀਪਲ ਸ਼ਾਲਿਕਾ ਨੇ ਕਿਹਾ ਕਿ ਸਾਡਾ ਦੇਸ਼ ਉਦੋਂ ਹੀ ਵਿਕਸਿਤ ਹੋਵੇਗਾ ਜਦੋਂ ਸਾਡੇ ਬੱਚੇ ਨਸ਼ੇ ਤੋਂ ਦੂਰ ਰਹਿਣਗੇ ਤੇ ਮੋਬਾਈਲ ਦਾ ਸਹੀ ਉਪਯੋਗ ਕਰਨਗੇ। ਇਸ ਮੌਕੇ ਸਕੂਲ ਪ੍ਰਬੰਧਕ ਕਮੇਟੀ ਦੇ ਚੇਅਰਮੈਨ ਅਨੂਪ ਜੈਨ, ਉਪ ਪ੍ਰਧਾਨ ਪ੍ਰਕਾਸ਼, ਸਕੱਤਰ ਪੁਸ਼ਪ ਜੈਨ, ਸ਼ਿਵਮ ਸਿੰਗਲਾ, ਸੰਜੇ ਜੈਨ, ਪ੍ਰਵੇਸ਼ ਸ਼ਰਮਾ, ਸੰਸਥਾਪਕ ਮੈਂਬਰ ਸਵਰਨ ਲਤਾ ਸਿੰਗਲਾ ਸ਼ਾਮਲ ਰਹੇ।
ਵਿਸ਼ਾਲ ਜੈਨ ਫਰੋਮ ਸ਼ਾਲੀਗ੍ਰਾਮ ਜੈਨ ਪਬਲਿਕ ਸਕੂਲ। मैं सारे राष्ट्र को पचहत्तरवें गणतंत्र दिवस पर हार्दिक शुभकामनाएं देता हूं और स्कूल के सभी विद्यार्थियों को विद्यार्थियों को भी गणतंत्र दिवस की बहुत बहुत शुभकामनाएं। हमारा देश जिस तरह प्रगति की ओर जा, जा रहा है और हमारे देश का अब लक्ष्य है विकसित राष्ट्र बनना और सारे देश की जो हमारे देश के बच्चे हैं, देश की जनता है, समाज है, उस सभी का ये अब उत्तरदायित्व बनता है। जिस तरह हमारी देश की सरकार इस देश को एक विकसित राष्ट्र बनाना चाहती है, हम सभी को इस पचहत्तरवें गणतंत्रता दिवस पर एक शपथ लेनी चाहिए भी हम देश की उन्नति के लिए इस, इसको एक विकसित राष्ट्र बनाने के लिए हम सभी योगदान देंगे। और इसके साथ ही मैं एक बार फिर सभी को पचहत्तरवें गणतंत्रता दिवस पर सभी देशवासियों को बहुत बहुत शुभकामनाएं देता हूं और मैं खास तौर पे अपने स्कूल के बच्चों को बहुत बहुत शुभकामनाएं देता हूं जो इस कार्यक्रम में आए हैं और इस कार्यक्रम को सफल बनाने के लिए अपना योगदान दे रहे हैं और बच्चे ही इस देश को एक विकसित राष्ट्र बना सकते हैं। जय हिंद।
Wish you all a very happy Republic Day. We are celebrating seventy-fifth Republic Day today. और इस दिन पर हर नागरिक को बहुत बहुत बधाई है। ये बहुत गर्व का पल है और क्योंकि इस दिन हमारे बहुत से शहीदों ने बलिदानी देकर हमारे संविधान को लागू करवाया और हमें इस ऊंचाई पर पहुंचाया है कि हम देश की बढ़ोतरी के लिए काम कर रहे हैं। हमारा योगदान है इस समाज के लिए कि हम बच्चों का भविष्य को उजागर करें उनको और बढ़ोतरी और बढ़ाई के लिए लेकर जाएं। ये भविष्य हमारे बच्चों का उजागर रहे और देश की एकता और देश को आगे बढ़ाने में हम ये पूरा सहयोग कर पाएं। जय हिंद, जय भारत।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਸੁਤੰਤਰਤਾ ਦਿਵਸ ਦੀਆਂ ਸਾਰੇ ਮੇਰੇ ਵੀਰਾਂ ਨੂੰ, ਭੈਣਾਂ ਨੂੰ, ਦੇਸ਼ ਵਾਸੀਆਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਔਰ ਅੱਜ ਦਾ ਦਿਹਾੜਾ ਬੜੇ ਖੁਸ਼ੀਆਂ ਨਾਲ ਮਨਾਇਆ ਜਾ ਰਿਹਾ ਵਾ ਸਕੂਲਾਂ 'ਚ, ਕਾਲਜਾਂ 'ਚ, ਗਲੀ ਮੁਹੱਲਿਆਂ 'ਚ। ਔਰ ਬਹੁਤ ਬਹੁਤ ਸਾਰਿਆਂ ਨੂੰ ਵਧਾਈਆਂ। ਔਰ ਸਾਰਿਆਂ ਨੂੰ ਇੱਕ ਹੋਰ ਵੀ ਬੇਨਤੀ ਕਰਨਾ ਚਾਹੁੰਦਾ ਕਿ ਅ, ਨਸ਼ਿਆਂ 'ਤੇ ਆਪਾਂ ਪਹਿਰਾ ਲਾਈਏ। ਜਿੱਥੇ ਕਿ ਆਪਾਂ ਨੂੰ ਲੱਗਦਾ ਵਾ ਨਸ਼ਾ ਕਿਤੇ ਵਿਕ ਰਿਹਾ, ਗਲੀ ਮੁਹੱਲੇ ਵਿਕ ਰਿਹਾ, ਪ੍ਰਸ਼ਾਸਨ ਨੂੰ ਦੱਸੀਏ। ਪ੍ਰਸ਼ਾਸਨ ਆਪਣੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਾ ਵਾ। ਔਰ ਆਪਾਂ ਉਹਨਾਂ ਨੂੰ ਦੱਸੀਏ, ਇੱਕ ਨੌਲੇਜ ਲਈਏ ਕਿ ਬੱਚਿਆਂ ਨੂੰ ਇਹਨਾਂ ਚੀਜ਼ਾਂ ਤੋਂ ਦੂਰ ਕੀਤਾ ਜਾਵੇ, ਕਿ ਬਹੁਤ ਹੀ ਅ, ਨਸ਼ਾ ਆਪਣੇ ਅ, ਪੰਜਾਬ ਦੇ ਵਿੱਚ ਦਿਨੋਂ ਦਿਨ ਵੱਧ ਰਿਹਾ ਵਾ ਅਤੇ ਉਹਦੇ ਬਾਰੇ ਆਪਾਂ ਨੂੰ ਕੋਈ ਪ੍ਰਸ਼ਾਸਨ ਦੱਸਾਂਗੇ ਤੇ ਤਾਂ ਹੀ ਆਪਾਂ ਉਹਨਾਂ ਮਸਲਿਆਂ ਦਾ ਹੱਲ ਹੋਊਗਾ। ਅਤੇ ਉਹਦੇ ਨਾਲ ਨਾਲ ਇੱਕ ਇਹ ਸਕੂਲ ਦੀਆਂ ਐਕਟੀਵਿਟੀਆਂ, ਸ਼ੈਲੀਗਮ ਸਕੂਲ ਜੀ ਦੀਆਂ, ਬਹੁਤ ਸਾਡੇ ਇਲਾਕੇ ਨੂੰ ਬਹੁਤ ਵੱਡੀ ਇਹਨਾਂ ਦੀ ਦੇਣ ਆ। ਔਰ ਸਾਡੇ ਵਿਸ਼ਾਲ ਜੀ, ਪ੍ਰਿੰਸੀਪਲ ਮੈਮ ਜੀ, ਬਹੁਤ ਇਹਨਾਂ ਦੀ ਬੜੀ ਵੱਡੀ ਇਸ ਸਕੂਲ ਦੇ ਘਾਲਣਾ ਵਾ। ਔਰ ਬੜੇ ਵਧੀਆ ਸੁਚੱਜੇ ਢੰਗ ਨਾਲ ਇਸ ਸਕੂਲ ਨੂੰ ਚਲਾਉਂਦੇ ਆ ਔਰ ਅ, ਕਿਸੇ ਗਰੀਬ ਦੀ ਪੁਕਾਰ ਵੀ ਸੁਣਦੇ ਆ ਅਤੇ ਵਧੀਆ ਤਰੀਕੇ ਨਾਲ ਇਹ ਸਕੂਲ ਚੱਲ ਰਿਹਾ ਜੀ। ਅਤੇ ਇਹੀ ਆ ਬੇਨਤੀ ਕਰੂੰਗਾ ਕਿ ਆਪਾਂ ਆਪਣਾ ਜਿਹੜਾ ਫਰਜ਼ ਆ ਉਹ ਅਦਾ ਕਰੀਏ, ਕਿ ਦੇਸ਼ ਵਾਸੀਆਂ ਨੂੰ ਇਹੀ ਬੇਨਤੀ ਹੈ, ਜਿੱਥੇ ਲੱਗਦਾ ਕਿ ਨਸ਼ਾ ਕੋਈ ਵੇਚ ਰਿਹਾ, ਉਸ ਪ੍ਰਸ਼ਾਸਨ ਨੂੰ ਦੱਸੀਏ ਅਤੇ ਆਪਾਂ ਇਸ ਨਸ਼ੇ 'ਤੇ ਥੰਮ ਪਾ ਸਕੀਏ।